ਤਰਨਤਾਰਨ ਦੇ ਲਾਅ ਕਾਲਜ ਦੇ ਵਿੱਚ ਜਿਹੜਾ ਕਾਂਡ ਵਾਪਰਿਆ, ਉਹਨੇ ਕੁੱਲ ਦੁਨੀਆ ਦੇ ਵਿੱਚ ਵਸਦੇ ਪੰਜਾਬੀਆਂ ਦਾ ਲੂੰ ਕੰਡਾ ਖੜਾ ਕਰਤਾ। ਸੂਝਵਾਨ ਪੰਜਾਬੀ ਇਹ ਗੱਲ ਸੋਚਣ ਵਾਸਤੇ ਮਜਬੂਰ ਆ ਕਿ ਕੀ ਪੰਜਾਬ ਦੇ ਵਿੱਚ ਆਹ ਕੁਝ ਹੋਣਾ ਵਾਜਬ ਆ? ਕੀ ਪੰਜਾਬ ਦੇ ਵਿੱਚ ਇਹ ਕੁਝ ਹੋਣਾ ਚਾਹੀਦਾ ਹੈ? ਤੇ ਪੰਜਾਬ ਦੀ ਜਵਾਨੀ ਦਾ ਇੱਕ ਹਿੱਸਾ ਕਿਹੜੇ ਰਾਹ ਦੇ ਉੱਤੇ ਤੁਰ ਪਿਆ? ਨਾ ਉਹਨੂੰ ਆਪਣੀ ਜ਼ਿੰਦਗੀ ਦੀ ਪਰਵਾਹ ਤੇ ਨਾ ਉਹਨੂੰ ਦੂਜੇ ਦੀ ਜ਼ਿੰਦਗੀ ਦਾ ਕੋਈ ਫਿਕਰ ਆ। ਉਹਦੇ ਗੋਲੀ ਮਾਰ ਲਓ, ਬਾਅਦ ਦੇ ਵਿੱਚ ਆਪ ਗੋਲੀ ਮਾਰ ਲਓ, ਜਾਂ ਉਹਦੇ ਗੋਲੀ ਮਾਰ ਕੇ ਬਾਅਦ ਦੇ ਵਿੱਚ ਭੱਜ ਜਾਓ, ਫਿਰ ਪੁਲਿਸ ਫੜ ਲੈਂਦੀ ਆ, ਫਿਰ ਜੇਲ੍ਹ ਹੋ ਜਾਊਗੀ, ਕੋਈ ਪਰਵਾਹ ਹੀ ਨਹੀਂ ਕਿ ਮੇਰਾ ਭਵਿੱਖ ਕੀ ਆ। ਕੀ ਫਿਲਮਾਂ ਦਾ ਅਸਰ ਆ, ਗੀਤਾਂ ਦਾ ਅਸਰ ਆ, ਹਥਿਆਰਾਂ ਦਾ ਅਸਰ ਆ, ਜਾਂ ਉਜੱਡ ਸੋਚ ਦੇ ਧਾਰਨੀ ਅਸੀਂ ਇਹੋ ਜਿਹੇ ਬਣ ਗਏ ਆ ਕਿ ਜਿਵੇਂ ਫਿਲਮਾਂ ਦੇ ਵਿੱਚ ਡਾਇਲੋਗ ਹੁੰਦੇ ਕਿ ਜੇਕਰ ਤੂੰ ਮੇਰੀ ਨਹੀਂ ਹੋ ਸਕਦੀ, ਮੈਂ ਕਿਸੇ ਹੋਰ ਦੀ ਵੀ ਨਹੀਂ ਹੋਣ ਦੇਣਾ। ਇਹ ਕੁਝ ਤਰਨਤਾਰਨ ਦੇ ਲਾਅ ਕਾਲਜ ਦੇ ਵਿੱਚ ਵਾਪਰਿਆ। ਸੰਦੀਪ ਨਾਂ ਦੀ ਇੱਕ ਕੁੜੀ ਆ ਜਿਹੜੀ ਕਿ ਲਗਭਗ ਵੀਹ ਸਾਲ ਉਮਰ ਦੀ ਆ, ਸੱਤ ਭੈਣਾਂ ਨੇ ਤੇ ਸਭ ਤੋਂ ਛੋਟਾ ਭਰਾ, ਬਾਪ ਦੁਨੀਆ ਦੇ ਉੱਤੇ ਨਹੀਂ ਆ। ਕੁੜੀ ਜ਼ਿੰਮੇਵਾਰ ਆ, ਕੁੜੀ ਪੜ੍ਹਾਈ ਲਿਖਾਈ ਦੇ ਵੱਲ ਧਿਆਨ ਦਿੰਦੀ ਆ, ਪਰ ਇਸੇ ਕਾਲਜ ਦੇ ਵਿੱਚ ਇਸੇ ਕੁੜੀ ਦੀ ਜਮਾਤ ਦਾ ਵਿਦਿਆਰਥੀ ਆ, ਉਹਦਾ ਨਾਂ ਹੈਗਾ ਜੀ ਪ੍ਰਿੰਸ ਰਾਜ। ਫਸਟ ਈਅਰ ਦੀ ਇਹ ਵਿਦਿਆਰਥਣ ਆ ਕੁੜੀ ਲਾਅ ਕਾਲਜ ਦੇ ਵਿੱਚ, ਤੇ ਮੁੰਡਾ ਕੁੜੀ ਇਕੱਠੇ ਪੜ੍ਹਦੇ ਆ। ਤੇ ਪਿਛਲੇ ਕੁਝ ਕੁ ਸਮੇਂ ਤੋਂ ਇਹ ਮੁੰਡਾ ਯਾਨੀ ਕਿ ਪ੍ਰਿੰਸ ਰਾਜ ਇਸ ਕੁੜੀ ਨੂੰ ਫਰੈਂਡਸ਼ਿਪ ਕਰਨ ਵਾਸਤੇ ਮਜਬੂਰ ਕਰ ਰਿਹਾ। ਕੁੜੀ ਉਹਨੂੰ ਹਰ ਵਾਰ ਨਾ ਕਰ ਰਹੀ ਆ ਕਿ ਮੈਂ ਨਹੀਂ ਇਹ ਕੁਝ ਕਰਨਾ, ਮੈਂ ਜ਼ਿੰਦਗੀ ਦੇ ਵਿੱਚ ਕੁਝ ਬਣਨਾ, ਮੇਰੇ ਉੱਤੇ ਜ਼ਿੰਮੇਵਾਰੀਆਂ ਦਾ ਭਾਰ ਬਹੁਤ ਆ ਤੇ ਮੈਂ ਇਹਨਾਂ ਗੱਲਾਂ ਵਾਸਤੇ ਇੱਥੇ ਨਹੀਂ ਪਹੁੰਚਦੀ, ਮੈਂ ਤਾਂ ਪੜ੍ਹਨ ਵਾਸਤੇ ਆਉਣੀ ਆ। ਮੁੰਡਾ ਉਹਨੂੰ ਮਜਬੂਰ ਕਰਦਾ, ਪਰ ਜਦੋਂ ਉਹਦੀ ਪੇਸ਼ ਨਹੀਂ ਚੱਲਦੀ ਤਾਂ ਜਿਵੇਂ ਅੱਜ ਕੱਲ੍ਹ ਕੁਝ ਕੁ ਹੋਰ ਫੁਕਰੇ ਜਿਹੇ ਆਸ਼ਕ ਹੁੰਦੇ, ਫਿਰ ਇਹ ਬਦਲਾ ਲੈਣ ਬਾਰੇ ਸੋਚਦਾ ਕਿ ਜੇ ਤੂੰ ਮੇਰੀ ਨਾ ਹੋਈ ਫਿਰ ਮੈਂ ਕਿਸੇ ਹੋਰ ਦੀ ਵੀ ਨਹੀਂ ਹੋਣ ਦੇਣਾ, ਮੈਂ ਤੇਰੇ ਬਿਨਾਂ ਮਰ ਜੂੰ, ਤੈਨੂੰ ਮਾਰ ਕੇ ਮਰ ਜੂੰ, ਜਿਵੇਂ ਕਿ ਅੱਜ ਕੱਲ੍ਹ ਆਹ ਮੂਰਖਤਾ ਵਾਲੀਆਂ ਸੋਚਾਂ ਚੱਲਦੀਆਂ। ਲਓ ਜੀ, ਇਹ ਮੁੰਡਾ ਨੀਲੇ ਰੰਗ ਦੇ ਬੈਗ ਦੇ ਵਿੱਚ, ਸਕੂਲੀ ਬੈਗ ਦੇ ਵਿੱਚ ਪਹੁੰਚਦਾ, ਬੈਗ ਦੇ ਵਿੱਚ ਪਿਸਤੌਲ ਪਾ ਕੇ ਪਹੁੰਚਦਾ ਤੇ ਜਮਾਤ ਦੇ ਵਿੱਚ ਆ ਜਾਂਦਾ, ਕਲਾਸਰੂਮ ਦੇ ਵਿੱਚ ਆ ਜਾਂਦਾ। ਉਸ ਵੇਲੇ ਸੰਦੀਪ ਆਪਣੀਆਂ ਸਹੇਲੀਆਂ ਦੇ ਨਾਲ ਕਲਾਸਰੂਮ ਦੇ ਵਿੱਚ ਆ, ਬੈਂਚ ਦੇ ਉੱਤੇ ਬੈਠੀ ਆ। ਇਹ ਆਉਂਦਾ, ਸੰਦੀਪ ਦੇ ਨਾਲ ਕੁਝ ਕੁ ਸਕਿੰਟਾਂ ਵਾਸਤੇ ਗੱਲਬਾਤ ਕਰਦਾ। ਉਸ ਤੋਂ ਬਾਅਦ ਇਹ ਆਪਦਾ ਬੈਗ ਚੱਕਦਾ, ਬੈਗ ਦੇ ਵਿੱਚ ਹੀ ਆਪਦੇ ਪਿਸਤੌਲ ਨੂੰ ਲੋਡ ਕਰਦਾ ਤੇ ਫਿਰ ਉਸ ਤੋਂ ਬਾਅਦ ਕੁੜੀ ਦੀ ਪੁੜਪੜੀ ਦੇ ਵਿੱਚ ਗੋਲੀ ਮਾਰ ਦਿੰਦਾ। ਕੁੜੀ ਡਿੱਗ ਪੈਂਦੀ ਆ। ਉਸ ਤੋਂ ਬਾਅਦ ਫਿਰ ਪਿਸਤੌਲ ਨੂੰ ਲੋਡ ਕਰਦਾ ਤੇ ਆਪਦੇ ਸਿਰ ਦੇ ਵਿੱਚ ਗੋਲੀ ਮਾਰ ਲੈਂਦਾ ਤੇ ਖੁਦ ਵੀ ਮਰ ਜਾਂਦਾ। ਸਵਾਲ ਇਹ ਪੈਦਾ ਹੁੰਦਾ ਜੀ ਕਿ ਵਿਦਿਆਰਥੀ ਦੇ ਕੋਲੇ ਪਿਸਤੌਲ ਆਇਆ ਕਿੱਥੋਂ? ਸਵਾਲ ਇਹ ਪੈਦਾ ਹੁੰਦਾ ਜੀ ਕਿ ਅੱਜ ਕੱਲ੍ਹ ਕਾਲਜਾਂ ਦੇ ਵਿੱਚ, ਸਕੂਲਾਂ ਦੇ ਵਿੱਚ ਵਿਦਿਆਰਥੀ ਪਿਸਤੌਲ ਲੈ ਕੇ, ਹਥਿਆਰ ਲੈ ਕੇ ਕਿਵੇਂ ਪਹੁੰਚਣ ਲੱਗ ਪਏ? ਸਵਾਲ ਇਹ ਪੈਦਾ ਹੁੰਦਾ ਕਿ ਕੀ ਇਹ ਆਪਣੇ ਪਿਓ ਦਾ ਪਿਸਤੌਲ ਲੈ ਕੇ ਆਇਆ, ਕਿਸੇ ਦੋਸਤ ਦਾ ਲੈ ਕੇ ਆਇਆ, ਕਿਸੇ ਦਾ ਚੋਰੀ ਕਰਕੇ ਲੈ ਕੇ ਆਇਆ, ਕਿਸੇ ਤੋਂ ਦੋ ਨੰਬਰ ਦੇ ਵਿੱਚ ਮੁੱਲ ਖਰੀਦਿਆ? ਇਹ ਹੁਣ ਪੁਲਿਸ ਦੀ ਪੜਤਾਲ ਦਾ ਵਿਸ਼ਾ ਹੈਗਾ। ਪਰ ਇਹ ਇੱਕ ਬਹੁਤ ਵੱਡੀ ਝਟਕੇ ਵਾਲੀ ਖਬਰ ਆ ਕਿ ਪੰਜਾਬ ਦੇ ਸਕੂਲਾਂ ਕਾਲਜਾਂ ਦੇ ਵਿੱਚ, ਜਿਨ੍ਹਾਂ ਨੂੰ ਅਸੀਂ ਸਿੱਖਿਆ ਦੇ ਮੰਦਰ ਕਹਿੰਦੇ ਆ, ਤੇ ਮਾਪੇ ਬੱਚਿਆਂ ਦੇ ਉੱਤੇ ਜਿੱਥੇ ਮਣਾ ਮੂੰਹੀ ਖਰਚ ਕਰਦੇ ਤੇ ਉੱਥੇ ਆਹ ਕੁਝ ਵੀ ਚੱਲਦਾ।
ਬੀਤੇ ਵੇਲੇ ਦੇ ਵਿੱਚ ਵੀ ਗੱਲਾਂ ਹੁੰਦੀਆਂ ਸੀ, ਇਸ਼ਕ ਮੁਸ਼ਕ ਦੀਆਂ ਗੱਲਾਂ ਅਸੀਂ ਕਾਲਜਾਂ ਦੇ ਵਿੱਚ ਸੁਣਦੇ ਰਹੇ ਹਾਂ, ਪਰ ਬੰਦੇ ਮਰ ਗਏ ਤੇ ਬੰਦਿਆਂ ਨੇ ਮਾਰ ਦਿੱਤਾ ਕਿਸੇ ਨੂੰ, ਇਹੋ ਜਿਹੀਆਂ ਖਬਰਾਂ ਅਸੀਂ ਕਦੇ ਸੁਣੀਆਂ ਨਹੀਂ ਸੀ। ਇਹ ਪੰਜਾਬ ਦੇ ਵਿੱਚ ਨਵੀਂ ਪੀੜ੍ਹੀ ਦਾ ਇੱਕ ਹਿੱਸਾ ਜਿਹੜਾ ਕਿ ਜਨੂਨੀ ਹੈ, ਜਿਹਨੂੰ ਨਾ ਇਸ਼ਕ ਦੇ ਬਾਰੇ ਪਤਾ, ਨਾ ਜ਼ਿੰਦਗੀ ਦੇ ਬਾਰੇ ਪਤਾ, ਨਾ ਤਹਿਜ਼ੀਬ ਬਾਰੇ ਪਤਾ, ਨਾ ਤਰਕ ਬਾਰੇ ਪਤਾ, ਨਾ ਸਿਧਾਂਤਾਂ ਬਾਰੇ ਪਤਾ, ਨਾ ਮਰਿਆਦਾ ਬਾਰੇ ਪਤਾ। ਇਹ ਉਹਨਾਂ ਲੋਕਾਂ ਦੀ ਮੂਰਖਤਾ ਦੀਆਂ ਕਹਾਣੀਆਂ ਕਿ ਆਪਦੇ ਘਰ ਦੇ ਵਿੱਚ ਵੀ ਸੱਥਰ, ਦੂਜੇ ਦੇ ਘਰ ਦੇ ਵਿੱਚ ਵੀ ਸੱਥਰ। ਪੁਲਿਸ ਇਹ ਗੱਲ ਕਹਿੰਦੀ ਜੀ ਕਿ ਅਸੀਂ ਇਸ ਮਾਮਲੇ ਦੀ ਡੂੰਘੀ ਪੜਤਾਲ ਕਰ ਰਹੇ ਹਾਂ। ਕਾਲਜ ਦੇ ਉਸ ਹਿੱਸੇ ਨੂੰ ਕਹਿੰਦੇ ਸੀਲ ਕਰ ਦਿੱਤਾ ਗਿਆ, ਪਰ ਕੁੜੀ ਦੇ ਮਾਪਿਆਂ ਦੇ ਕੁਝ ਕੁ ਸਵਾਲ ਆ ਜਿਹੜੇ ਕਿ ਵਾਜਬ ਆ। ਉਹ ਕਹਿੰਦੇ ਜੀ ਸਕੂਲ ਦੇ ਵਿੱਚ, ਕਾਲਜ ਦੇ ਵਿੱਚ ਕੋਈ ਵੀ ਵਿਦਿਆਰਥੀ ਹਥਿਆਰ ਲੈ ਕੇ ਆ ਜਾਵੇ, ਕੀ ਇੱਥੇ ਸਿਕਿਉਰਿਟੀ ਦਾ ਕੋਈ ਪ੍ਰਬੰਧ ਨਹੀਂ ਹੁੰਦਾ? ਵਿਦਿਆਰਥੀ ਪੈਸੇ ਦਿੰਦੇ ਆ ਪੜ੍ਹਾਈ ਕਰਨ ਦੇ ਲਈ, ਪਰ ਕੀ ਇੱਥੇ ਮੈਨੇਜਮੈਂਟ ਦਾ ਪ੍ਰਬੰਧ ਨਹੀਂ ਹੋਣਾ ਚਾਹੀਦਾ ਕਿ ਭਾਈ ਅੰਦਰ ਕੋਈ ਹਥਿਆਰ ਲੈ ਕੇ ਨਾ ਆਵੇ? ਇਹਦਾ ਮਤਲਬ ਤਾਂ ਇਹ ਆ ਵੀ ਕੋਈ ਵੀ ਕਿਸੇ ਦੇ ਉੱਤੇ ਵੀ ਦਬਾਅ ਬਣਾਊਗਾ, ਜੇਕਰ ਉਹਦੀ ਗੱਲ ਨਾ ਮੰਨੀ ਤਾਂ ਉਹਦੇ ਗੋਲੀ ਮਾਰ ਕੇ ਉਹਨੂੰ ਮਾਰ ਦੂ, ਫਿਰ ਆਪ ਵੀ ਮਰ ਜਾਊਗਾ ਜਾਂ ਗੋਲੀ ਮਾਰ ਕੇ ਭੱਜ ਜਾਊਗਾ। ਕੁੜੀ ਦੇ ਮਾਪੇ ਜਿਹੜੇ ਪੀੜਤ, ਉਹਨਾਂ ਦੀ ਸੱਚੀ ਮੁੱਚੀ ਦਰਦ ਕਹਾਣੀ ਹੈ ਜਿਹੜੀ ਉਹ ਸ਼ਬਦਾਂ ਤੋਂ ਬਾਹਰ ਹੀ ਆ। ਪਰ ਫਿਰ ਇੱਥੇ ਆ ਕੇ ਗੱਲ ਮੁੱਕਦੀ ਆ ਕਿ ਸਾਡੀ ਜਵਾਨੀ ਦੇ ਉੱਤੇ ਅਸਰ ਕਿਹਦਾ ਪਿਆ? ਸਾਡੀ ਜਵਾਨੀ ਦੇ ਉੱਤੇ ਗੀਤਾਂ ਦਾ ਅਸਰ ਪਿਆ ਜਾਂ ਸਾਡੀ ਜਵਾਨੀ ਦੇ ਉੱਤੇ ਫਿਲਮਾਂ ਦਾ ਅਸਰ ਪਿਆ, ਜਾਂ ਗੈਂਗਸਟਰਾਂ ਨੂੰ ਜਿਸ ਤਰੀਕੇ ਨਾਲ ਗਲੈਮਰਾਈਜ਼ ਕੀਤਾ ਉਹਦਾ ਅਸਰ ਪਿਆ, ਜਾਂ ਜੋ ਕੁਝ ਅਸੀਂ ਅੱਜ ਕੱਲ੍ਹ ਫੁਕਰੀ ਜਿਹੀ ਜ਼ਿੰਦਗੀ ਦੇ ਵਿੱਚ ਸੋਚਦੇ ਵਿਚਾਰਦੇ ਹਾਂ, ਸਾਨੂੰ ਜ਼ਿੰਦਗੀ ਜਿਉਣ ਦਾ ਤਜਰਬਾ ਹੀ ਹੈ ਨਹੀਂ, ਸਾਨੂੰ ਇਸ ਗੱਲ ਦਾ ਪਤਾ ਹੀ ਨਹੀਂ ਕਿ ਜ਼ਿੰਦਗੀ ਦੇ ਵਿੱਚ ਕੀ ਕੀ ਹੋ ਸਕਦਾ, ਕਿਵੇਂ ਕਿਵੇਂ ਹੋ ਸਕਦਾ। ਇਸ ਘਟਨਾ ਨੇ, ਇਸ ਖਬਰ ਨੇ ਸੱਚੀ ਮੁੱਚੀ ਸਭ ਨੂੰ ਝੰਜੋੜ ਕੇ ਰੱਖ ਦਿੱਤਾ ਕਿ ਕਿੱਥੇ ਬੰਦਾ ਸੇਫ ਆ, ਸੁਰੱਖਿਅਤ ਕਿੱਥੇ ਆ। ਪੰਜਾਬ ਦੇ ਵਿੱਚ ਹਰ ਰੋਜ਼ ਗੋਲੀ ਚੱਲਦੀ ਆ, ਕਦੇ ਗੈਂਗਸਟਰ ਦੀ ਗੋਲੀ, ਕਦੇ ਬਦਲੇ ਦੇ ਵਿੱਚ ਇੱਕ ਦੂਜੇ ਦੇ ਗੋਲੀ ਮਾਰ ਦੇਣੀ, ਕਦੇ ਕਿਸੇ ਨੂੰ ਗੋਲੀ ਦੀ ਧਮਕੀ ਦੇ ਦੇਣੀ। ਤੇ ਜਿਸ ਦਿਨ ਇਹੋ ਜਿਹੀ ਖਬਰ ਨਹੀਂ ਆਉਂਦੀ, ਉਸ ਦਿਨ ਕੋਈ ਇਹੋ ਜਿਹਾ ਲੰਡੂ ਜਿਹਾ ਆਸ਼ਕ ਕਿਸੇ ਦੇ ਗੋਲੀ ਮਾਰ ਕੇ ਆਪ ਵੀ ਮਰ ਜਾਂਦਾ ਤੇ ਉਹਨੂੰ ਤਾਂ ਪਹਿਲਾਂ ਮਾਰ ਹੀ ਦਿੰਦਾ। ਸੋ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਜੀ ਕਿ ਨੈਤਿਕ ਸਿੱਖਿਆ ਦੀ ਬਹੁਤ ਵੱਡੀ ਘਾਟ ਆ। ਪੰਜਾਬ ਦੇ ਵਿੱਚ ਨੈਤਿਕ ਸਿੱਖਿਆ ਦੇ ਕੋਲੋਂ ਅਸੀਂ ਵਿਦਿਆਰਥੀਆਂ ਨੂੰ ਤੋੜ ਲਿਆ। ਅਸੀਂ ਵਿਦਿਆਰਥੀਆਂ ਨੂੰ ਇਹ ਤਾਂ ਦੱਸਿਆ ਕਿ ਭਾਈ ਤੂੰ ਸੌ ਦੇ ਵਿੱਚੋਂ ਨੱਬੇ ਅੰਕ ਲੈਣੇ ਆ, ਅੱਸੀ ਅੰਕ ਲੈਣੇ ਆ, ਪਰ ਇੱਕ ਚੰਗਾ ਨਾਗਰਿਕ ਬਣਨ ਦੇ ਲਈ ਉਹਨਾਂ ਨੂੰ ਕੀ ਕੀ ਕਰਨਾ ਚਾਹੀਦਾ, ਇਹ ਨਾ ਸਕੂਲਾਂ ਦੇ ਵਿੱਚ ਸਿਖਾਇਆ ਜਾਂਦਾ, ਨਾ ਘਰਾਂ ਦੇ ਵਿੱਚ ਮਾਪਿਆਂ ਦੇ ਕੋਲੇ ਸਮਾਂ ਕਿ ਉਹ ਸਿਖਾਉਣ। ਅਸੀਂ ਅੰਕ ਲੈਣ ਵਾਲੀਆਂ ਮਸ਼ੀਨਾਂ ਤਾਂ ਬਣਾਤੇ ਬੱਚੇ, ਪਰ ਸਾਨੂੰ ਜ਼ਿੰਦਗੀ ਦੇ ਵਿੱਚ ਔਖੇ ਵੇਲੇ ਕੀ ਕੀ ਕਰਨਾ ਚਾਹੀਦਾ, ਕਿਸੇ ਦੀ ਮਦਦ ਕਿਵੇਂ ਕਰਨੀ ਚਾਹੀਦੀ ਆ, ਔਖੇ ਵੇਲੇ ਦੇ ਵਿੱਚੋਂ ਕਿਸੇ ਨੂੰ ਕੱਢਣ ਵਾਸਤੇ ਕਿਵੇਂ ਕਰਨਾ ਚਾਹੀਦਾ, ਜ਼ਿੰਮੇਵਾਰ ਨਾਗਰਿਕ ਬਣ ਕੇ ਸਾਨੂੰ ਕਿਹੜੇ-ਕਿਹੜੇ ਫਰਜ਼ ਨਿਭਾਉਣੇ ਚਾਹੀਦੇ ਆ, ਇਹ ਕੁਝ ਸਾਡੀ ਸਿੱਖਿਆ ਦੇ ਵਿੱਚ ਨਹੀਂ ਹੈਗਾ। ਸਾਡੇ ਗੀਤ ਵੀ ਫੁਕਰਾ ਬਣਾਉਂਦੇ ਆ ਵੀ ਗੋਲੀ ਮਾਰ ਦੇਈਦੀ ਆ, ਤੇਰੇ ਪਿੱਛੇ ਤਾਂ ਮੈਂ ਆਹ ਕਰ ਦੂੰਗਾ, ਆਸ਼ਕੀ ਇਉਂ ਹੁੰਦੀ ਆ, ਖੂਨ ਦੇ ਨਾਲ ਮੈਂ ਐ ਕਰ ਦੂੰ, ਹੋਲੀ ਖੇਡ ਲੂੰ, ਫਲਾਂ ਕਰ ਦੂੰ, ਢੀਂਗ ਕਰ ਦੂੰ। ਤੇ ਅੱਲ੍ਹੜ ਉਮਰ ਦੇ ਉੱਤੇ ਉਹਨਾਂ ਦਾ ਅਸਰ ਹੁੰਦਾ। ਜਦੋਂ ਅਸੀਂ ਇਹੋ ਜਿਹੀਆਂ ਗੱਲਾਂ ਦੇ ਉੱਤੇ ਟਿੱਪਣੀ ਕਰਦੇ ਆ ਨਾ ਕਿ ਭਾਈ ਪੰਜਾਬ ਦੇ ਵਿੱਚ ਹਥਿਆਰ ਨਹੀਂ ਚਾਹੀਦੇ, ਤੇ ਕਈ ਘੋਗੜ ਜੇ ਇਹ ਗੱਲ ਕਹਿਣਗੇ ਕਿ ਤੁਹਾਨੂੰ ਨਹੀਂ ਪਤਾ ਪੰਜਾਬੀਆਂ ਦਾ ਹਥਿਆਰਾਂ ਨਾਲ ਕਿੰਨਾ ਪੁਰਾਣਾ ਰਿਸ਼ਤਾ।
ਪੰਜਾਬੀਆਂ ਦਾ ਹਥਿਆਰਾਂ ਨਾਲ ਤਾਂ ਪੁਰਾਣਾ ਰਿਸ਼ਤਾ ਹੈ, ਕੀ ਪੰਜਾਬੀਆਂ ਦਾ ਜਮਾਤ ਦੇ ਵਿੱਚ ਵਿਦਿਆਰਥਣ ਨੂੰ ਮਾਰ ਦਈਏ ਇਹਦੇ ਨਾਲ ਵੀ ਪੁਰਾਣਾ ਰਿਸ਼ਤਾ? ਕੀ ਪੰਜਾਬੀਆਂ ਦਾ ਵਿਆਹਾਂ ਦੇ ਵਿੱਚ ਬੇਕਸੂਰ ਲੋਕਾਂ ਨੂੰ ਮਾਰ ਦੇਣ ਨਾਲ ਵੀ ਪੁਰਾਣਾ ਰਿਸ਼ਤਾ? ਪੰਜਾਬੀ ਹਥਿਆਰ ਰੱਖਦੇ ਰਹੇ ਸਨ, ਹਥਿਆਰਾਂ ਦੇ ਸ਼ੌਕੀਨ ਹਨ, ਪਰ ਬਦਲੇ ਪ੍ਰਸੰਗ ਦੇ ਵਿੱਚ ਇਹ ਦੇਖੋ ਕਿ ਹਥਿਆਰ ਵਰਤੇ ਕਿੱਥੇ ਜਾ ਰਹੇ ਹਨ। ਹਥਿਆਰ ਲੈਣਾ ਵੱਖਰੀ ਗੱਲ ਆ, ਹਥਿਆਰ ਨੂੰ ਸੰਭਾਲਣਾ ਤੇ ਕਦੋਂ ਚਲਾਉਣਾ ਇਹ ਸਮਝਣਾ ਵੱਖਰੀ ਗੱਲ ਆ। ਬੜੇ ਬੰਦੇ ਇਹ ਗੱਲ ਕਹਿ ਦੇਣਗੇ ਹਥਿਆਰ ਤਾਂ ਪੰਜਾਬੀਆਂ ਦੇ ਸੁਭਾਅ ਦੇ ਵਿੱਚ ਵੀ ਆ, ਤੇ ਸਾਨੂੰ ਗੁਰੂ ਸਾਹਿਬਾਨ ਨੇ ਵੀ ਇਹ ਗੱਲ ਕਹੀ ਆ ਕਿ ਭਾਈ ਸ਼ਸਤਰ ਰੱਖਣਾ ਚਾਹੀਦਾ। ਗੁਰੂ ਸਾਹਿਬਾਨ ਨੇ ਗੱਲ ਕਹੀ ਆ ਜ਼ੁਲਮ ਦੇ ਟਾਕਰੇ ਵਾਸਤੇ ਰੱਖਣ ਦੇ ਲਈ। ਗੁਰੂ ਸਾਹਿਬ ਨੇ ਸ਼ਸਤਰ ਰੱਖਣ ਦੀ ਇਹ ਨਹੀਂ ਗੱਲ ਕਹੀ ਵੀ ਭਾਈ ਹਥਿਆਰ ਰੱਖੋ ਤੇ ਜਿੱਥੇ ਮਰਜ਼ੀ ਗੋਲੀ ਚਲਾ ਦਿਓ, ਤੁਸੀਂ ਵੱਟ ਤੇ ਖੜ੍ਹ ਕੇ ਗੋਲੀ ਚਲਾ ਦਿਓ, ਤੁਸੀਂ ਵਿਆਹ 'ਚ ਗੋਲੀ ਚਲਾ ਦਿਓ, ਤੁਸੀਂ ਡੀਜੇ ਤੇ ਗੋਲੀ ਚਲਾ ਦਿਓ, ਤੁਸੀਂ ਕਲਾਸਰੂਮ 'ਚ ਗੋਲੀ ਚਲਾ ਦਿਓ। ਇਹ ਗੱਲ ਨਹੀਂ ਕਹੀ। ਇਹਨਾਂ ਗੱਲਾਂ ਨੂੰ ਅਸੀਂ ਜਸਟੀਫਾਈ ਕਰਨਾ ਬੰਦ ਕਰੀਏ। ਪੰਜਾਬੀਆਂ ਨੂੰ ਆਪਣੀਆਂ ਕਮੀਆਂ ਲੱਭਣੀਆਂ ਪੈਣਗੀਆਂ ਕਿ ਅਸੀਂ ਕਿੱਥੇ ਖੜ੍ਹੇ ਹਾਂ। ਜ਼ਿਹਨੀ ਤੌਰ ਦੇ ਉੱਤੇ ਅਸੀਂ ਕਿਤੇ ਬਿਮਾਰ ਤਾਂ ਨਹੀਂ ਹੋ ਗਏ, ਕਿਸੇ ਅਸੀਂ ਦਿਮਾਗੀ ਤੌਰ ਦੇ ਉੱਤੇ ਕੰਗਾਲੀ ਵੱਲ ਤਾਂ ਨਹੀਂ ਵਧੇ। ਮੰਨ ਕੇ ਕੋਈ ਰਾਜ਼ੀ ਨਹੀਂ ਕਿ ਮੈਂ ਕੰਗਾਲੀ ਵੱਲ ਵਧਿਆ, ਤੇ ਦੂਜਿਆਂ ਨੂੰ ਸਾਰੇ ਰਾਇਆਂ ਦਿੰਦੇ ਆ, ਜਿਹਦੇ ਕਰਕੇ ਅੱਜ ਆਹ ਖਬਰਾਂ ਵੀ ਆਉਂਦੀਆਂ। ਹੁਣ ਇਸ ਮੁੰਡੇ ਦੇ ਮਾਪਿਆਂ ਨੇ ਜੇਕਰ ਇਹਦੇ ਉੱਤੇ ਨਿਗਾਹ ਰੱਖੀ ਹੁੰਦੀ, ਇਸ ਮੁੰਡੇ ਨੂੰ ਜੇਕਰ ਇਹਦੇ ਨਾਲ ਦੇ ਸੰਗੀ ਸਾਥੀਆਂ ਨੇ ਚੰਗੇ ਸਾਥੀ ਹੁੰਦੇ ਇਸ ਗੱਲ ਚੋਂ ਕੱਢਿਆ ਹੁੰਦਾ, ਇਸ ਮੁੰਡੇ ਨੂੰ ਜੇਕਰ ਜ਼ਿੰਦਗੀ ਜਿਉਣ ਦਾ ਚੱਜ ਹੁੰਦਾ, ਤੇ ਜੇਕਰ ਇਹ ਫੁਕਰਗਰਦੀ ਦੇ ਵਿੱਚੋਂ ਵਾਹਿਯਾਤ ਕਿਸਮ ਦੀ ਸੋਚ ਦੇ ਵਿੱਚੋਂ ਬਾਹਰ ਆਇਆ ਹੁੰਦਾ, ਤਾਂ ਇਹ ਇੱਕ ਬੇਕਸੂਰ ਕੁੜੀ ਨੂੰ ਮਾਰਦਾ ਨਾ। ਕਿਸੇ ਨੇ ਕਿਸੇ ਨਾਲ ਦੋਸਤੀ ਕਰਨੀ ਆ ਜਾਂ ਨਹੀਂ ਕਰਨੀ, ਨਾ ਕਰਨੀ, ਹਾਂ ਕਰਨੀ, ਇਹ ਸ਼ਖਸੀ ਆਜ਼ਾਦੀ ਆ, ਉਹਦੀ ਮਰਜ਼ੀ ਆ। ਪਰ ਇਹ ਫਿਲਮੀ ਗੱਲਾਂ ਕਿ ਜੇਕਰ ਤੂੰ ਮੈਨੂੰ ਨਾ ਕਰਤੀ ਮੈਂ ਤੇਰੇ ਬਿਨਾਂ ਬਚਦਾ ਨਹੀਂ, ਮੈਂ ਤੈਨੂੰ ਵੀ ਮਾਰ ਦੇਣਾ, ਆਪ ਵੀ ਮਰ ਜਾਣਾ, ਕੀ ਪੰਜਾਬ ਦੇ ਵਿੱਚ ਆਹ ਕੁਝ ਹੀ ਅਸੀਂ ਪੜ੍ਹਾਂਗੇ? ਕੀ ਪੰਜਾਬ ਦੇ ਵਿੱਚ ਅਸੀਂ ਆਹ ਖਬਰਾਂ ਹੀ ਦੇਖਾਂਗੇ? ਸੋ ਦੁੱਖ ਹੁੰਦਾ ਇਸ ਗੱਲ ਦੇ ਉੱਤੇ ਵੀ ਇਸ ਕੁੜੀ ਦਾ ਕਸੂਰ ਕੋਈ ਨਹੀਂ, ਇਹਦੇ ਗਰੀਬ ਮਾਪਿਆਂ ਦਾ ਕਸੂਰ ਕੋਈ ਨਹੀਂ। ਪਤਾ ਨਹੀਂ ਕਿਵੇਂ ਹੱਥ ਘੁੱਟ ਕੇ ਮਾਪੇ ਬਾਕੀ ਵੱਖ-ਵੱਖ ਥਾਵਾਂ ਤੋਂ ਖਰਚੇ ਲਈ ਪੈਸੇ ਬਚਾ ਕੇ ਤੇ ਇਧਰਲੇ ਪਾਸੇ ਲਾਉਂਦੇ ਹੋਣਗੇ, ਤੇ ਅੱਜ ਉਹਨਾਂ ਦੀ ਕੁੜੀ ਨਹੀਂ ਆ। ਦੁੱਖ ਹੋਇਆ ਇਸ ਗੱਲ ਦੇ ਉੱਤੇ, ਸੱਚੀ ਮੁੱਚੀ ਬਹੁਤ ਵੱਡਾ ਦੁੱਖ ਹੋਇਆ। ਪਤਾ ਨਹੀਂ ਹੁਣ ਇਸ ਗੱਲ ਦੇ ਵਿੱਚੋਂ ਕੀ ਨਵਾਂ ਨਿਕਲ ਕੇ ਆਊਗਾ। ਪੁਲਿਸ ਨੂੰ ਇਸ ਮਾਮਲੇ ਦੀ ਪੜਤਾਲ ਕਰਨੀ ਚਾਹੀਦੀ ਹੈ ਤੇ ਸਕੂਲਾਂ ਕਾਲਜਾਂ ਦੇ ਵਿੱਚ ਹਥਿਆਰ ਨਹੀਂ ਆਉਣੇ ਚਾਹੀਦੇ। ਵਿਦਿਆਰਥੀਆਂ ਦੇ ਹੱਥਾਂ ਦੇ ਵਿੱਚ ਹਥਿਆਰ ਨਹੀਂ, ਕਿਤਾਬ ਚੰਗੀ ਲੱਗਦੀ ਆ। ਉਹਨਾਂ ਦੇ ਹੱਥਾਂ ਦੇ ਵਿੱਚ ਜ਼ਿੰਦਗੀ ਜਿਉਣ ਦੇ ਹੁਨਰ ਵਾਲੀਆਂ ਕਿਤਾਬਾਂ, ਸਾਹਿਤ ਦੀਆਂ ਕਿਤਾਬਾਂ ਚੰਗੀਆਂ ਲੱਗਦੀਆਂ। ਸਾਹਿਤ ਵੱਲ ਆਪਾਂ ਮੂੰਹ ਨਹੀਂ ਕਰਨਾ। ਹਥਿਆਰ ਸਾਡਾ ਸ਼ੌਕ ਆ, ਗੋਲੀ ਚਲਾ ਦੇਣਾ ਸਾਡੀ ਬਹਾਦਰੀ ਆ। ਸਾਨੂੰ ਪੰਜਾਬੀਆਂ ਨੂੰ ਇਹ ਨਹੀਂ ਪਤਾ ਕਿ ਬਹਾਦਰੀ ਤੇ ਫੁਕਰੀ ਦੇ ਵਿੱਚ ਅੰਤਰ ਕੀ ਹੁੰਦਾ, ਵਿਚਾਰ ਪ੍ਰਗਟ ਕਰਨ ਤੇ ਬਕਵਾਸ ਦੇ ਵਿੱਚ ਕੀ ਅੰਤਰ ਹੁੰਦਾ। ਪੰਜਾਬੀਆਂ ਨੂੰ ਇਸ ਗੱਲ ਦੇ ਵੱਲ, ਆਪਣੇ ਵੱਲ ਖਾਸ ਕਰਕੇ ਮਿਹਨਤ ਕਰਨ ਦੀ ਲੋੜ ਆ ਕਿ ਅਸੀਂ ਕਿੱਥੇ ਜੇ ਖੜ੍ਹੇ ਆ ਤੇ ਜਿੱਥੇ ਖੜ੍ਹੇ ਆ ਕੀ ਅਸੀਂ ਇੱਥੇ ਖੜਨੇ ਚਾਹੀਦੇ ਸੀ, ਕੀ ਸਾਨੂੰ ਪੜ੍ਹਨਾ ਚਾਹੀਦਾ ਸੀ ਕਿ ਲੜਨਾ ਚਾਹੀਦਾ ਸੀ। ਇਸ ਗੱਲ ਦੇ ਵੱਲ ਗੌਰ ਕਰਨੀ ਚਾਹੀਦੀ ਆ। ਅਗਲੀ ਖਬਰ ਇਹ ਆ ਕਿ ਧਾਰੀਵਾਲ ਮਾਝਾ ਖੇਤਰ ਦੇ ਵਿੱਚ ਪਿੰਡ ਆ, ਇਸ ਪਿੰਡ ਦੇ ਵਿੱਚ ਪੰਚਾਇਤ ਦੇ ਵੱਲੋਂ ਮਤਾ ਪਾਸ ਕੀਤਾ ਗਿਆ, ਫਰਮਾਨ ਜਾਰੀ ਕੀਤਾ ਗਿਆ ਕਿ ਜੇਕਰ ਪਿੰਡ ਦੇ ਮੁੰਡੇ ਨੇ ਪਿੰਡ ਦੀ ਕੁੜੀ ਨਾਲ ਵਿਆਹ ਕਰਵਾਇਆ, ਉਹਨਾਂ ਦਾ ਸਮਾਜਿਕ ਬਾਈਕਾਟ ਹੋਊਗਾ, ਪਿੰਡ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਊਗਾ, ਕੁੜੀ ਮੁੰਡੇ ਦੇ ਪਰਿਵਾਰ ਦੇ ਨਾਲ ਵੀ ਨਾਤਾ ਨਹੀਂ ਰੱਖਿਆ ਜਾਊਗਾ, ਕਿਉਂਕਿ ਇੱਦਾਂ ਪਿੰਡ ਦੇ ਵਿੱਚ ਪੰਜ ਛੇ ਵਿਆਹ ਹੋ ਚੁੱਕੇ ਆ ਤੇ ਪਿੰਡ ਦੇ ਲੋਕ ਇਸ ਗੱਲੋਂ ਕਨਫਿਊਜ਼ ਆ, ਦੁਚਿੱਤੀ ਦੇ ਵਿੱਚ ਆ, ਇਸ ਕੁੜੀ ਨੂੰ ਪਿੰਡ ਦੀ ਧੀ ਕਹੀਏ ਜਾਂ ਪਿੰਡ ਦੀ ਨੂੰਹ ਕਹੀਏ। ਖਬਰਾਂ ਇਹ ਵੀ ਆਉਣ ਲੱਗ ਪਈਆਂ ਵੀ ਸਾਹਮਣੇ ਘਰ ਵਾਲਾ ਮੁੰਡਾ ਤੇ ਇਧਰਲੇ ਪਾਸੇ ਕੁੜੀ, ਆਹਮੋ ਸਾਹਮਣੇ ਘਰ ਆ ਤੇ ਉਹਨਾਂ ਨੇ ਵਿਆਹ ਕਰਵਾ ਲਿਆ। ਕਾਨੂੰਨ ਇਹ ਗੱਲ ਕਹਿੰਦਾ ਕਿ ਜੇਕਰ ਤੁਸੀਂ ਬਾਲਗ ਹੋ, ਜਿੱਥੇ ਮਰਜ਼ੀ ਵਿਆਹ ਕਰਾ ਸਕਦੇ ਹੋ, ਪਰ ਕਾਨੂੰਨ ਹੋਰ ਵੀ ਬਹੁਤ ਕੁਝ ਕਹਿੰਦਾ। ਕਾਨੂੰਨ ਫਰਜ਼ਾਂ ਦੀ ਪੂਰਤੀ ਦੀ ਗੱਲ ਵੀ ਕਹਿੰਦਾ। ਸਾਨੂੰ ਜਿੱਥੋਂ ਜੇ ਚੰਗੀ ਲੱਗਦੀ ਗੱਲ ਅਸੀਂ ਚੱਕ ਲਈ, ਪਰ ਇੱਕ ਨੈਤਿਕਤਾ ਨਾਂ ਦੀ, ਮਰਿਆਦਾ ਨਾਂ ਦੀ, ਸੰਜੀਦਗੀ ਨਾਂ ਦੀ, ਅੱਖ ਦੀ ਸ਼ਰਮ ਨਾਂ ਦੀ ਚੀਜ਼ ਵੀ ਹੁੰਦੀ ਆ। ਤੇ ਸਾਡੀਆਂ ਕਹਾਵਤਾਂ ਨੇ ਕਿ ਇੱਕ ਘਰ ਤਾਂ ਡੈਣ ਵੀ ਛੱਡ ਦਿੰਦੀ ਆ, ਫਿਰ ਸਾਨੂੰ ਇੱਕ ਘਰ ਯਾਨੀ ਕਿ ਆਪਦਾ ਪਿੰਡ ਰੂਪੀ ਘਰ ਤਾਂ ਛੱਡਣਾ ਪਊਗਾ ਨਾ ਇਹੋ ਜਿਹੇ ਕੰਮਾਂ ਦੇ ਲਈ। ਬੜੇ ਲੋਕ ਇਹ ਵੀ ਗੱਲ ਕਹਿ ਦਿੰਦੇ ਕਿ ਸੋਚ ਨੂੰ ਵਿਕਸਿਤ ਕਰਨਾ ਚਾਹੀਦਾ। ਸ਼ਾਇਦ ਸਾਡੀ ਸੋਚ ਓਨੀ ਮਾਡਰਨ ਹੋਈ ਨਹੀਂ ਤੇ ਸ਼ਾਇਦ ਹੋਵੇ ਵੀ ਨਾ, ਕਿਉਂਕਿ ਆਪਾਂ ਪਿੰਡਾਂ ਦੇ ਜੰਮੇ ਜਾਏ ਤੇ ਸਾਨੂੰ ਪਤਾ ਵੀ ਪਿੰਡ ਦੀ ਕੁੜੀ ਸਾਰੇ ਪਿੰਡ ਦੀ ਕੁੜੀ, ਨੂੰਹ ਸਾਰੇ ਪਿੰਡ ਦੀ ਨੂੰਹ ਧੀ ਆ। ਪਰ ਅੱਜ ਦੇ ਸਮੇਂ ਦੇ ਵਿੱਚ ਹੋ ਕੀ ਰਿਹਾ? ਤੁਸੀਂ ਤਾਂ ਇੱਕ ਦੂਜੇ ਦੇ ਨਾਲ ਵਿਆਹ ਕਰਵਾ ਲਿਆ, ਤੁਸੀਂ ਪਿਆਰ ਕਰਦੇ ਹੋ, ਤੁਹਾਡਾ ਪਿਆਰ ਤਾਂ ਚੌਵੀ ਮਹੀਨੇ ਖਤਮ ਹੋ ਸਕਦਾ, ਪਰ ਜਿਹੜਾ ਵੈਰ ਪੈ ਗਿਆ ਪਿੰਡ ਦੇ ਵਿੱਚ, ਕੁੜੀ ਵਾਲੇ ਗੱਲ ਕਹਿੰਦੇ ਵੀ ਸਾਡੀ ਕੁੜੀ ਨੂੰ ਕੱਢ ਕੇ ਲੈ ਕੇ ਗਿਆ ਫਲਾਣੇ ਦਾ ਮੁੰਡਾ, ਅਸੀਂ ਬਦਲਾ ਲੈਣਾ। ਇਸ ਕਰਕੇ ਪਿੰਡ ਦੇ ਲੋਕਾਂ ਨੇ, ਧਾਰੀਵਾਲ ਪਿੰਡ ਦੇ ਪੰਚਾਇਤ ਨੇ ਮਤਾ ਪਾਸ ਕੀਤਾ ਕਿ ਪਿੰਡ ਦੇ ਵਿੱਚ ਫਿੱਕ ਵੱਧ ਰਹੀ ਆ, ਪਿੰਡ ਦੇ ਵਿੱਚ ਦੁਸ਼ਮਣੀ ਵੱਧ ਰਹੀ ਆ, ਪਿੰਡ ਦੇ ਵਿੱਚ ਨਫ਼ਰਤ ਵੱਧ ਰਹੀ ਆ ਤੇ ਅਸੀਂ ਇਹਨੂੰ ਰੋਕਣਾ, ਇਸ ਕਰਕੇ ਬੈਨ ਲਾ ਦਿੱਤਾ ਗਿਆ ਵੀ ਭਾਈ ਪਿੰਡ ਦਾ ਮੁੰਡਾ ਪਿੰਡ ਦੀ ਕੁੜੀ ਨਾਲ ਵਿਆਹ ਨਹੀਂ ਕਰਵਾਊਗਾ। ਪਤਾ ਨਹੀਂ ਜੀ ਆਉਂਦੇ ਸਮੇਂ ਦੇ ਵਿੱਚ ਕਾਨੂੰਨ ਦਾ ਆਸਰਾ ਲੈ ਕੇ ਕੌਣ ਕੀ ਕਰੂਗਾ। ਸੰਗਰੂਰ ਦੇ ਵਿੱਚ ਪਿੰਡ ਆ ਰੋਪਲਾ, ਪਿਛਲੇ ਦਿਨੀ ਇਸ ਪਿੰਡ ਦੀ ਇੱਕ ਦਲਿਤ ਕੁੜੀ ਤੇ ਇਸੇ ਪਿੰਡ ਦੇ ਦਲਿਤ ਮੁੰਡੇ ਨੇ ਵਿਆਹ ਕਰਵਾ ਲਿਆ ਸੀ। ਉਹ ਪਿੰਡ ਦੇ ਲੋਕਾਂ ਨੇ, ਪਿੰਡ ਦੀ ਪੰਚਾਇਤ ਨੇ ਮਤਾ ਵੀਹ ਸੌ ਪੱਚੀ ਦੇ ਨਵੰਬਰ ਮਹੀਨੇ 'ਚ ਵੀ ਪਾਸ ਕੀਤਾ ਸੀ ਕਿ ਜੇਕਰ ਪਿੰਡ ਦਾ ਮੁੰਡਾ ਪਿੰਡ ਦੀ ਕੁੜੀ ਨਾਲ ਵਿਆਹ ਕਰਵਾਊਗਾ, ਸਮਾਜਿਕ ਬਾਈਕਾਟ ਹੋਊਗਾ, ਪਿੰਡ ਦੇ ਵਿੱਚੋਂ ਬਾਹਰ ਕੱਢਿਆ ਜਾਵੇ ਉਹਨੂੰ। ਪਰ ਇੱਥੇ ਫੇਰ ਵੀ ਡੇਢ ਕੁ ਮਹੀਨਾ ਪਹਿਲਾਂ ਮੁੰਡੇ ਕੁੜੀ ਨੇ ਵਿਆਹ ਕਰਵਾਇਆ ਤੇ ਪਿੰਡ ਦੇ ਲੋਕ ਕਹਿੰਦੇ ਵੀ ਸਾਨੂੰ ਟੀਚਰਾਂ ਵੀ ਕਰਦੇ ਵੀ ਭਾਈ ਅਸੀਂ ਕਰਵਾ ਲਿਆ, ਰੋਕ ਲਿਆ ਤੁਸੀਂ। ਪਿੰਡ ਦੀ ਪੰਚਾਇਤ ਨੇ ਮਤਾ ਪਾਸ ਕੀਤਾ ਜੀ ਕਿ ਇਹਨਾਂ ਨੂੰ ਪਿੰਡ ਦੇ ਵਿੱਚੋਂ ਕੱਢਿਆ ਜਾਵੇ, ਪਿੰਡ ਦੇ ਵਿੱਚ ਰਹਿਣੇ ਨਹੀਂ ਚਾਹੀਦੇ ਇਹ। ਉਧਰ ਪਤਾ ਲੱਗਾ ਜੀ ਅਧਿਕਾਰੀਆਂ ਨੇ ਪਿੰਡ ਦੀ ਪੰਚਾਇਤ ਨੂੰ ਸਵਾਲ ਕੀਤਾ ਤੇ ਪੁਲਿਸ ਨੂੰ ਸਵਾਲ ਕੀਤਾ ਵੀ ਭਾਈ ਤੁਸੀਂ ਤਾਂ ਦੋ ਜਣਿਆਂ ਦੀ ਸ਼ਖਸੀ ਆਜ਼ਾਦੀ ਦਾ ਸਤਿਕਾਰ ਨਹੀਂ ਕਰਦੇ, ਇਹ ਤਾਂ ਜੀ ਭਾਈ ਧੱਕਾ ਹੋ ਰਿਹਾ। ਮੇਰੀ ਪੰਜਾਬ ਦੇ ਮੁੰਡੇ ਤੇ ਕੁੜੀਆਂ ਨੂੰ ਬੇਨਤੀ ਆ, ਇਸ ਉਮਰ ਦੇ ਵਿੱਚੋਂ ਸਾਰੇ ਹੀ ਲੰਘੇ ਤੇ ਸਭ ਨੇ ਲੰਘਣਾ। ਤੁਹਾਨੂੰ ਇਹ ਭੁਲੇਖਾ ਹੁੰਦਾ ਜੀ ਕਿ ਅਸੀਂ ਬੜੇ ਤਿੱਖੇ ਆ, ਅਸੀਂ ਬੜੇ ਦੂਰਦਰਸ਼ੀ ਆ, ਅਸੀਂ ਬੜੇ ਬਹਾਦਰ ਆ, ਸਾਨੂੰ ਕੋਈ ਦੇਖ ਨਹੀਂ ਰਿਹਾ, ਸਾਨੂੰ ਕੋਈ ਰੋਕ ਨਹੀਂ ਸਕਦਾ। ਪਤਾ ਲੱਛਣਾਂ ਦੇ ਬਾਰੇ ਸਾਰਿਆਂ ਨੂੰ ਹੁੰਦਾ।
ਤੁਹਾਡਾ ਪਿਆਰ ਪਤਾ ਨਹੀਂ ਕਿੰਨੀ ਦੇਰ ਚੱਲਣਾ, ਪਰ ਪਿੰਡਾਂ ਦੇ ਵਿੱਚ ਦੁਸ਼ਮਣੀਆਂ ਪੈ ਜਾਂਦੀਆਂ ਤੇ ਲੋਕ ਟਿੱਚਰ ਕਰਨ ਲੱਗੇ ਇੱਕ ਸਕਿੰਟ ਲਾਉਂਦੇ ਆ ਵੀ ਤੁਹਾਡੀ ਕੁੜੀ ਨੂੰ ਤਾਂ ਮੌਜ ਆ, ਮਾਰੀ ਛਾਲ ਪੇਕੀ ਤਾਂ ਮਾਰੀ ਛਾਲ ਸਹੁਰੀ। ਤੁਸੀਂ ਤਾਂ ਆਪਦਾ ਰਾਂਝਾ ਰਾਜ਼ੀ ਕਰ ਲਿਆ, ਪਰ ਮਾਂ-ਬਾਪ ਦਾ ਕਸੂਰ ਕੀ ਆ? ਥੋੜਾ ਜਿਹਾ ਇਧਰਲੇ ਪਾਸੇ ਖੜ ਕੇ ਵੀ ਸੋਚਣਾ ਪਊਗਾ। ਮੁੰਡੇ ਦੇ ਮਾਂ-ਬਾਪ ਵੀ ਸੋਚਣਗੇ ਵੀ ਭਾਈ ਸਾਡਾ ਕਸੂਰ ਕੀ ਸੀ, ਉਹਨਾਂ ਨੇ ਪਾਲਿਆ ਇਸ ਕਰਕੇ ਨਹੀਂ ਸੀ ਵੀ ਭਾਈ ਤੁਸੀਂ ਸਿਰ ਦੇ ਵਿੱਚ ਸੁਆਹ ਪਵਾਓਗੇ। ਸੋ ਜੇਕਰ ਤੁਸੀਂ ਕਰਵਾ ਹੀ ਲਿਆ, ਤੁਸੀਂ ਰਹਿ ਹੀ ਨਹੀਂ ਸਕਦੇ ਸੀ, ਕੋਈ ਏਡੀ ਵੱਡੀ ਆਫਤ ਆਈ ਗਈ ਸੀ, ਫਿਰ ਇੰਨੇ ਕੁ ਜੋਗੇ ਜ਼ਰੂਰ ਹੋ ਕਿ ਭਾਈ ਪਿੰਡ ਦੇ ਲੋਕਾਂ ਦੀ ਹਿੱਕ ਦੇ ਉੱਤੇ ਬੂਟਾ ਲਾਉਣ ਦੇ ਨਾਲੋਂ ਤੁਸੀਂ ਆਪਦੇ ਬੂਟੇ ਦਾ ਪ੍ਰਬੰਧ ਕਿਤੇ ਹੋਰ ਕਰ ਲਓ। ਆਪ ਹੀ ਅੱਖ ਦੀ ਸ਼ਰਮ ਮੰਨ ਕੇ ਜ਼ਿੰਦਗੀ 'ਚ ਕਾਮਯਾਬੀਆਂ ਹਾਸਲ ਕਰੋ, ਬਾਹਰ ਰਹੋ ਕਿਤੇ। ਇਹ ਨਹੀਂ ਕਿ ਭਾਈ ਉਦਾਂ ਅਸੀਂ ਤਾਂ ਭਾਈ ਔਖੇ ਆ, ਗੁਰਬਤ ਆ, ਤੇ ਪਰ ਪੁੱਠਾ ਪੰਗਾ ਲੈਣ ਲੱਗੇ ਸਕਿੰਟ ਲਾਉਨੇ ਆ। ਕੋਈ ਸਿਧਾਂਤ ਹੁੰਦੇ ਆ, ਕੋਈ ਮਰਿਆਦਾ ਹੁੰਦੀ ਆ, ਕੋਈ ਜ਼ਿੰਦਗੀ ਜਿਉਣ ਦਾ ਚੱਜ ਹੁੰਦਾ, ਕੋਈ ਨੈਤਿਕਤਾ ਨਾਂ ਦੀ ਚੀਜ਼ ਹੁੰਦੀ, ਐਥਿਕਸ ਹੁੰਦੇ ਕੋਈ, ਉਹਦੇ ਵੱਲ ਵੀ ਗੌਰ ਕਰਨੀ ਪਊਗੀ। ਤੁਸੀਂ ਜਿੰਨੇ ਸਿਆਣੇ ਹੋ ਉਹਦਾ ਪਤਾ ਤੁਹਾਨੂੰ ਚਾਰ ਸਾਲਾਂ ਬਾਅਦ ਲੱਗ ਜਾਣਾ, ਦੋ ਸਾਲਾਂ ਬਾਅਦ ਲੱਗ ਜਾਣਾ, ਪਰ ਜਿਹੜੇ ਵੱਡੇ ਆ ਉਹਨਾਂ ਦੇ ਸਿਰ ਦੇ ਵਿੱਚ ਸੁਆਹ ਪਾਉਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ। ਕਾਨੂੰਨ ਭਾਵੇਂ ਤੁਹਾਡੇ ਪੱਖ ਦੇ ਵਿੱਚ ਆ, ਪਰ ਤੁਹਾਡੇ ਮਾਂ-ਬਾਪ ਵੀ ਤੁਹਾਡੇ ਪੱਖ ਦੇ ਵਿੱਚ ਹੀ, ਇਸੇ ਕਰਕੇ ਤੁਹਾਨੂੰ ਏਡੇ ਏਡੇ ਕੀਤਾ। ਇਹ ਗੱਲਾਂ ਜਦੋਂ ਕਹਿੰਦੇ ਆ ਤਾਂ ਕਈ ਕਹਿੰਦੇ ਲੈ ਇਹ ਤਾਂ ਗੱਲਾਂ ਜੀ ਪੁਰਾਣੀਆਂ ਹੀ ਆ। ਨਵੇਂ ਦੌਰ ਦੇ ਵਿੱਚ ਜਿਹੋ ਜਿਹੀਆਂ ਗੱਲਾਂ ਆ ਰਹੀਆਂ ਉਹ ਵੀ ਪੰਜਾਬ ਪੱਖੀ, ਸਮਾਜ ਪੱਖੀ, ਸੱਭਿਅਤਾ ਪੱਖੀ ਕਿੰਨੀਆਂ ਕਾ, ਇਹਦੇ ਵੱਲ ਵੀ ਗੌਰ ਕਰਨੀ ਚਾਹੀਦੀ ਆ। ਸੋ ਵੇਹਨੇ ਭਾਈ ਕੀ ਬਣਦਾ, ਪਰ ਗੱਲ ਇੱਥੇ ਆ ਕੇ ਫਿਰ ਮੁੱਕਦੀ ਹੈ ਕਿ ਤਰਨਤਾਰਨ ਦੇ ਵਿੱਚ ਲਾਅ ਕਾਲਜ ਵਾਲੀ ਗੱਲ ਨੇ ਹਿਲਾ ਕੇ ਰੱਖਤਾ, ਝੰਜੋੜ ਕੇ ਰੱਖਤਾ, ਪਸੀਜਿਆ ਗਿਆ ਹਰ ਕੋਈ। ਸੰਦੀਪ ਕੌਰ ਦੇ ਪਰਿਵਾਰ ਨਾਲ ਹਮਦਰਦੀ ਵੀ ਆ। ਇੱਕ ਕੁੜੀ ਜਿਹੜੀ ਕਿ ਘਰੋਂ ਆਈ ਹੋਵੇ ਪੜ੍ਹਨ ਦੇ ਲਈ, ਸਕਿੰਟ ਦੇ ਵਿੱਚ, ਤਿੰਨ ਸਕਿੰਟਾਂ ਦੇ ਵਿੱਚ ਗੋਲੀ ਮਾਰ ਕੇ ਉਹਨੂੰ ਮਾਰ ਦਿੱਤਾ ਜਾਵੇ, ਉਹਦਾ ਬ੍ਰੇਨ ਫਟ ਗਿਆ, ਉਹਦੇ ਗੋਲੀ ਕਿਉਂਕਿ ਬਿਲਕੁਲ ਨਾਲ ਨੇੜੇ ਕਰਕੇ ਮਾਰੀ ਗਈ ਸੀ। ਮੁੰਡਾ ਵੀ ਮਰ ਗਿਆ, ਖੱਟਿਆ ਕੀ, ਦੋ ਪਰਿਵਾਰ ਬਰਬਾਦ ਹੋ ਗਏ। ਸੋ ਇਹੋ ਜਿਹਾ ਕਦੇ ਕੁਝ ਨਾ ਵਾਪਰੇ। ਆਜੋ ਅਸੀਂ ਆਪਦੇ ਬੱਚਿਆਂ ਨੂੰ ਤੇ ਆਪਣੇ ਵਿਦਿਆਰਥੀਆਂ ਨੂੰ ਨੈਤਿਕ ਸਿੱਖਿਆ ਵੀ ਦੇਈਏ। ਵਿਦੇਸ਼ਾਂ ਦੇ ਵਿੱਚ ਸਿੱਖਿਆ ਕੀ ਦਿੱਤੀ ਜਾਂਦੀ ਆ ਕਿ ਸੜਕ ਕਿਵੇਂ ਪਾਰ ਕਰਨੀ ਚਾਹੀਦੀ ਆ, ਜੇਕਰ ਕਿਸੇ ਨੂੰ ਦਿਸਦਾ ਨਹੀਂ ਤਾਂ ਉਹਨੂੰ ਸੜਕ ਪਾਰ ਕਰਾਉਣ ਲਈ ਕਿਵੇਂ ਮਦਦ ਕਰਨੀ ਚਾਹੀਦੀ ਆ, ਜੇਕਰ ਕਿਤੇ ਕੋਈ ਅੱਗ ਦੀ ਘਟਨਾ ਵਾਪਰ ਗਈ ਤਾਂ ਆਪਾਂ ਬਚਾਉਣ ਦੀ ਕੋਸ਼ਿਸ਼ ਕਿਵੇਂ ਕਰਨੀ ਆ, ਐਂਬੂਲੈਂਸ ਨੂੰ ਲਾਂਘਾ ਕਿਵੇਂ ਦੇਣਾ, ਟ੍ਰੈਫਿਕ ਨਿਯਮਾਂ ਦਾ ਪਾਲਣ ਕਿਵੇਂ ਕਰਨਾ, ਪਾਣੀ 'ਚ ਡੁੱਬਦੇ ਨੂੰ ਬਚਾਉਣਾ ਕਿਵੇਂ ਆ, ਇਮਾਨਦਾਰੀ ਨੂੰ ਜਿਉਂਦੇ ਕਿਵੇਂ ਰੱਖਣਾ, ਇਨਸਾਨੀ ਗੁਣ ਬਰਕਰਾਰ ਕਿਵੇਂ ਰੱਖਣੇ ਆ, ਕੁਦਰਤ ਦੀ ਵਾਤਾਵਰਨ ਦੀ ਕਦਰ ਕਿਵੇਂ ਕਰਨੀ ਆ। ਤੇ ਆਪਣੇ ਇਕੱਲੇ ਅੰਕਾਂ ਦੇ ਉੱਤੇ ਜ਼ੋਰ ਆ ਕਿ ਭਾਈ ਪਹਿਲੇ ਨੰਬਰ ਤੇ ਆਵੇਂ ਤੂੰ ਮੈਰਿਟ ਦੇ ਵਿੱਚ ਆਵੇਂ, ਤੈਨੂੰ ਆਹ ਸੀਟ ਮਿਲ ਜੇ, ਤੈਨੂੰ ਆਹ ਸੀਟ ਮਿਲ ਜੇ। ਸਾਨੂੰ ਸਕੂਲਾਂ ਦੇ ਵਿੱਚ, ਕਾਲਜ ਦੇ ਵਿੱਚ ਚੰਗਾ ਬੰਦਾ ਬਣਨ ਦੀ ਵੀ ਸਿੱਖਿਆ ਦੇਣੀ ਤੇ ਦਿਵਾਉਣੀ ਚਾਹੀਦੀ ਆ।